ਜਿਸ ਦੇਸ਼ ਵਿੱਚ ਗੁਰੂ ਪਿਆਰਿਓ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਸਦੇ ਹਾਂ, ਇਥੋਂ ਦੇ ਜਿਹੜੇ ਸਰਦਾਰ ਨੇ, ਇਹ ਪੰਜੇ ਜਣੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਇਸ ਤਰੀਕੇ ਨਾਲ ਖੇਲ ਖੇਲਦੇ ਨੇ ਕਿ ਸਾਡੇ ਮਨ ਨੂੰ ਬੰਧਨਾਂ ਵਿੱਚ ਪਾ ਦਿੰਦੇ, ਤੇ ਬੰਧਨਾਂ ਵਿੱਚ ਪਿਆ ਹੋਇਆ ਮਨ ਆਪਾ ਭੁੱਲ ਜਾਂਦਾ ਹੈ। ਇਸ ਲੋਕ ਨੂੰ ਆਪਦਾ ਸਮਝ ਕੇ ਇੱਥੇ ਫਸ ਜਾਂਦਾ ਹੈ। ਇਸ ਕਰਕੇ ਫਿਰ ਜਦੋਂ ਮਾਲਕ ਕਿਰਪਾ ਕਰਦਾ ਹੈ, ਸਾਡੇ ਉਹ ਬੰਧਨ, ਸਾਡੇ ਉਹ ਵਿਚਾਰ ਜਿਨ੍ਹਾਂ ਦੇ ਰਾਹੀਂ ਅਸੀਂ ਬੱਝੇ ਹੁੰਨੇ, ਉਹਨਾਂ ਬੰਧਨਾਂ ਨੂੰ ਕੱਟ ਦਿੰਦਾ ਹੈ। ਜਿਸ ਨੂੰ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ, ਜਿਨ ਕੇ ਬੰਧਨ ਕਾਟੇ ਸਤਿਗੁਰ। ਦੇਖੋ ਆਪ ਜੀ ਉਹ ਜੀਵ ਇਕੱਠੇ ਹੋਏ ਹੋ, ਕਈਆਂ ਨੂੰ ਉਹਨੇ ਬੰਧਨਾਂ 'ਚ ਪੈਣ ਨਹੀਂ ਦਿੱਤਾ, ਜੇ ਪਏ ਵੀ ਤੇ ਉਹਨਾਂ ਦੇ ਬੰਧਨ ਕੱਟ ਕੇ ਸਤ ਸੰਗਤ ਦੇ ਵਿੱਚ ਲਿਆਇਆ। ਸਤ ਸੰਗਤ ਦੇ ਵਿੱਚ ਲਿਆ ਕੇ ਉਸ ਨੇ ਸਿਮਰਨ ਕਰਾਇਆ, ਜਿਹਨੂੰ ਮਹਾਰਾਜ ਕਹਿੰਦੇ ਸੇ ਸਿਮਰੇ ਜਿਨ ਆਪ ਸਿਮਰਾਏ। ਫਿਰ ਉਸ ਨੇ ਆਪਾਂ ਨੂੰ ਆਪਦੀ ਉਸਤਤ ਕੀਰਤਨ ਦੇ ਰੂਪ ਵਿੱਚ ਸੁਣਾਈ, ਸਾਡੇ ਇਸ ਮਨ ਨੂੰ ਜਗਾਇਆ। ਤੇ ਫਿਰ ਹੁਣ ਆਪ ਹੀ ਉਹ ਕਥ ਕਹਾਣੀ ਦੇ ਰੂਪ ਵਿੱਚ ਸਾਨੂੰ ਇਹ ਸਾਰਾ ਖੇਲ ਸਮਝਾਉਣ ਲੱਗਾ ਵੀ ਅਸੀਂ ਕਿਵੇਂ ਆਪਦੇ ਮਾਤਾ ਪਿਤਾ ਤੋਂ ਵਿਛੜੇ ਹਾਂ ਤੇ ਕਿਵੇਂ ਅਸੀਂ ਮਿਲ ਸਕਦੇ। ਕਿਤ ਬਿਧ ਵਿਛੜੇ ਕਿਤ ਬਿਧ ਮਿਲੀਏ, ਇਹ ਬਿਧ ਕੌਣ ਪ੍ਰਗਟਾਏ ਜੀਓ। ਤੇ ਸਾਨੂੰ ਸੰਜੋਗ ਕਰਤਾ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ, ਕਿਉਂਕਿ ਇਹ ਬਾਣੀ ਉਹਨਾਂ ਗੁਰਮੁਖਾਂ ਦੀ ਹੈ ਜਿਹੜੇ ਉਸ ਨੂੰ ਮਿਲੇ ਹੋਏ ਨੇ।